ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆਏ ਜੀ?
ਪੰਧੇਰਾਂ ਤੋਂ ਬਾਈ।
ਜ਼ਿਲ੍ਹਾ ਕਿਹੜਾ ਜੀ?
ਬਰਨਾਲਾ ਬਾਈ।
ਅੱਜ ਕਿਹੜੀ ਝੋਟੀ ਲੈ ਕੇ ਆਏ ਜੀ?
ਆ ਇੱਕ ਝੋਟੀ ਆ ਬਾਈ।
ਅੱਛਾ ਬਈ, ਕਿੰਨਵੇਂ ਸੂਏ ਇਹ?
ਭਲੂਣ ਹੈ।
ਭਲੂਣ।
ਹਾਂ।
ਕਿੰਨੇ ਦਿਨਾਂ ਦੀ ਸੂਈ ਹੋਈ ਆ ਬਾਈ?
ਇਹਨੂੰ ਪੰਜਵਾਂ ਦਿਨ ਆ ਬਾਈ।
ਠੀਕ ਹੈ। ਤੇ ਬਾਈ ਦੁੱਧ ਕਿੰਨਾ ਪਾ ਦੂ ਇਹ?
12 ਕਿਲੋ ਦੁੱਧ ਆ ਬਾਈ, ਹੁਣ 15 ਕਿਲੋ ਦੁੱਧ ਦੇ ਦੂ।
ਠੀਕ ਆ ਬਾਈ, ਤਾਂ ਤੁਸੀਂ ਥਣ ਲੇਵੇ ਤੋਂ ਚੈੱਕ ਕਰ ਸਕਦੇ ਹੋ, ਪੂਰੇ ਓਕੇ ਆ ਗਏ ਤੇ ਥਣ ਵੀ ਮੁੱਠੀ ਵਾਲੇ ਨੇ। ਬਾਈ ਮਗਰ ਕੀ ਆ ਇਹਦੇ?
ਕੱਟਾ।
ਠੀਕ ਆ। ਤੇ ਬਾਈ ਮੁੱਲ ਰੇਟ ਕੀ ਆ ਇਹਦਾ?
ਮੁੱਲ 1.5।
ਮਾਣ ਤਾਣ ਹੋ ਜੂ?
ਮਾਣ ਤਾਣ ਹਾਂ, 40 ਦੇ ਦਾਂਗੇ।
ਅੱਛਾ, ਮੋਬਾਈਲ ਨੰਬਰ ਬੋਲਿਓ।
ਤਰਸੇਮ ਬੋਲੀਂ, ਤੇਰਾ ਮੋਬਾਈਲ ਨੰਬਰ ਕਿੰਨਾ? ਆਹ ਨੰਬਰ ਲਿਖ ਲੈ ਬਾਈ।
ਤੂੰ ਐ ਬੋਲ ਪਾ ਮੈਂ।
62849 24573।
ਠੀਕ ਹੈ, ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਬਾਈ। ਕਿਹੜੇ ਸ਼ਹਿਰ ਤੋਂ ਆਏ ਜੀ?
ਭੈਂਸ।
ਕਿਹੜਾ ਸ਼ਹਿਰ ਕਿਹੜਾ ਜੀ ਤੁਹਾਡਾ?
यो बरनाले के है जी।
ਹੈਂ?
बरनाला।
ਬਰਨਾਲਾ।
हाँ।
ਤੇ ਆਹ ਮੈਂਸ ਲੈ ਕੇ ਆਏ ਜੀ?
जी।
ਇਹ ਮੁੱਲ ਰੇਟ ਕੀ ਹੈ ਜੀ ਇਹਦਾ?
रेट तो मांग रहे हैं, 1.60 ही मांग रहे हैं सर।
ਅੱਛਾ, ਦੁੱਧ ਕਿੰਨਾ ਪਾ ਜੂ, ਕਿੰਨਵੇਂ ਸੂਏ?
12 किलो होगा।
ਸੂਏ ਕਿੰਨਵੇਂ ਆ?
दूसरा।
ਠੀਕ ਹੈ, ਮਗਰ ਕੀ ਇਹਦੇ ਬਾਈ?
1.60।
ਮਗਰ?
ਫੜ ਲਾ।
ਤਾਂ ਤੁਸੀਂ ਦੇਖ ਸਕਦੇ ਹੋ ਮਗਰ ਕੱਟਾ ਗਾ।
अरे रुक जा यार।
ਤੇ ਥਣ ਲੇਵੇ ਤੋਂ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆ।
इसके
ਮੁੱਠੀ ਵਾਲੇ ਥਣ ਨੇ ਪੂਰੇ। ਤੇ ਸਿੰਗਾਂ ਤੋਂ ਪੂਰੀ ਮੈਂਸ ਸੋਹਣੀ ਆ। ਤੇ ਆਪਾਂ ਬਾਈ ਦਾ ਮੋਬਾਈਲ ਨੰਬਰ ਲੈ ਕੇ ਦੇ ਦਾਂਗੇ। ਬਾਈ ਮੋਬਾਈਲ ਨੰਬਰ ਬੋਲਿਓ ਤੁਹਾਡਾ।
ਨੰਬਰ ਤੇ ਯਾਰ ਯਾਦ ਹੈ
ਹੈ ਨੀਗਾ? ਠੀਕ ਆ ਬਾਈ, ਧੰਨਵਾਦ।
ਨਹੀਂ ਭਾਈ।
ਹਾਂ ਬਈ, ਕਿਹੜੇ ਸ਼ਹਿਰ ਤੋਂ ਆਏ ਜੀ?
ਸ਼ਹਿਰ ਬਰਨਾਲਾ ਜੀ, ਪਿੰਡ ਟੱਲੇਵਾਲ।
ਅੱਛਾ ਜੀ, ਤੇ ਆਹੀ ਝੋਟੀ ਹੈ ਜੀ ਤੁਹਾਡੀ?
ਹਾਂਜੀ, ਇਹ ਪਹਿਲਾਂ ਜੀ।
ਠੀਕ ਹੈ ਜੀ।
ਚਾਰ ਦੰਦ ਆ।
ਠੀਕ ਹੈ, ਚਾਰ ਦੰਦ। ਕਿੰਨਵੇਂ ਸੂਏ ਜੀ ਇਹ?
ਪਹਿਲਾ ਸੂਆ ਜੀ।
ਪਹਿਲਾ ਸੂਆ। ਮੋਬਾਈਲ ਨੰਬਰ ਹੈਗਾ ਤੁਹਾਡੇ ਲਵੇ?
ਹਾਂਜੀ।
ਬੋਲਿਓ।
9464995783।
ਠੀਕ ਹੈ ਜੀ, ਧੰਨਵਾਦ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਤੋਂ ਆਏ ਜੀ?
ਮੌਜੋ ਤੋਂ ਆਏ ਜੀ।
ਮੌਜੋ ਤੋਂ।
ਹਾਂਜੀ।
ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਮਾਨਸਾ ਜੀ।
ਠੀਕ ਹੈ ਜੀ। ਤੇ ਵੀਰੇ ਕਿੰਨੇ ਝੋਟੀਆਂ ਲੈ ਕੇ ਆਏ ਅੱਜ?
ਦੋ ਕੱਟੀਆਂ ਲੈ ਕੇ ਆਏ ਜੀ।
ਠੀਕ ਹੈ। ਇਹਦੀ ਕੀ ਡਿਟੇਲ ਆ ਵੀਰੇ?
ਇਹ ਪਰਸੋਂ ਸੂਈ ਹੈ ਬਾਈ, ਹੁਣ 10 ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦੁੱਧ ਪਾ ਜੂ ਬਈ ਇਹ?
ਦੁੱਧ ਦੇ ਦੂ ਬਾਈ 13 14 ਖੁੱਲ੍ਹਾ ਦੇ ਦੂ, ਬਰੀਕੀ ਬਰੂਕੀ ਬਹੁਤ ਹੈ।
ਠੀਕ ਹੈ। ਮਗਰ ਕੀ ਹੈ ਜੀ ਇਹਦੇ?
ਮਗਰ ਕੱਟੀ ਹੈ ਜੀ।
ਠੀਕ ਹੈ। ਤਾਂ ਤੁਸੀਂ ਕੱਟੀ ਵੀ ਚੈੱਕ ਕਰ ਸਕਦੇ ਹੋ, ਪੂਰੀ ਪਿਓਰ ਦੀ ਹੈਗੀ ਤੇ ਮੈਂਸ ਵੀ ਪੂਰੀ ਕੁੰਡੀ ਆ ਪੂਰੀ ਸਿੰਗਾਂ ਤੋਂ। ਤੇ ਥਣ ਲੇਵੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਈ ਮੁੱਲ ਰੇਟ ਕੀ ਰੱਖਦਾ ਇਹਦਾ?
ਮੁੱਲ ਇਹਦਾ 1.5 ਹੈ ਜੀ।
ਠੀਕ ਹੈ ਜੀ, ਮਾਣ ਤਾਣ ਹੋ ਜੂ?
ਹਾਂ ਜੀ, ਮਾਣ ਤਾਣ ਕਰ ਦਾਂਗੇ।
ਮੋਬਾਈਲ ਨੰਬਰ ਬੋਲੋ ਤੁਹਾਡਾ।
98782 ਜੀ।
ਠੀਕ ਹੈ ਜੀ।
62371 ਜੀ।
ਉਹਦੀ ਦੂਜੀ ਦੀ ਡਿਟੇਲ ਕੀ ਹੈ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ ਜੀ, 10 ਦਿਨਾਂ ਦੀ ਕੱਚੀ ਹੈ ਜੀ।
ਠੀਕ ਆ। ਆ ਤੁਸੀਂ ਥਣ ਲੇਵੇ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ 10 ਦਿਨਾਂ ਦੀ ਕੱਚੀ ਵੀ ਆ ਤੇ ਸਿੰਗਾਂ ਤੋਂ ਵੀ ਪੂਰੀ ਕੁੰਡੀ। ਦੁੱਧ ਪਾ ਜੂਗੀ ਆਹ?
15 ਕਿਲੋ ਦੇ ਦੇ ਖੁੱਲਾ ਦੇ ਦੂੰਗਾ।
ਠੀਕ ਹੈ।
12 13 ਲੀਟਰ ਪਹਿਲੇ ਸੂਏ।
ਇਹਦਾ ਰੇਟ ਕੀ ਰੱਖਤਾ?
ਇਹਦੇ 81 ਹੈ ਜੀ।
ਮਾਣ ਤਾਣ ਹੋ ਜੂ?
ਹਾਂ, ਮਾਨ ਤਾਨ ਕਰ।
ਠੀਕ ਆ ਬਈ, ਮੋਬਾਈਲ ਨੰਬਰ ਤਾਂ ਉਹੀ ਆ ਨਾ ਤੁਹਾਡਾ?
98782 ਜੀ 6271।
ਠੀਕ ਆ ਵੀ, ਧੰਨਵਾਦ ਵੀਰੇ। ਹਾਂ, ਤੁਸੀਂ ਬਾਹਰਲੀ ਸਾਈਡ ਵੀ ਦੇਖ ਸਕਦੇ ਹੋ, ਮੰਡੀ ਪੂਰੀ ਭਰੀ ਹੋਈ ਆ 11 ਲਈ। ਪਹਿਲਾਂ ਸੀਜ਼ਨ ਦਾ ਕਰਕੇ 11 ਵਾਲੀ ਮੰਡੀ ਤੇ 27 ਨੂੰ ਬਹੁਤ ਫਰਕ ਰਿਹਾ ਗਾ, ਮਤਲਬ ਕੋਈ ਪਸ਼ੂ ਇੰਨਾ ਨਹੀਂ ਆਇਆ ਸੀ। ਅੱਜ ਤੁਸੀਂ ਮੰਡੀ ਦੀ ਲੋਕੇਸ਼ਨ ਚੈੱਕ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਆ ਅੰਦਰੋਂ ਬਾਹਰੋਂ। ਆਹ ਕਾਟੂ ਮਾਲ ਚ ਨੇ ਸਾਰੀਆਂ, ਜਿਹੜੇ ਤੁਸੀਂ ਸਾਈਡ ਤੇ ਦੇਖ ਸਕਦੇ ਹੋ।